ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰੂਸਰ ਲੋਪੋ ਸਾਹਿਬ ਵਿਖੇ ਅੱਜ ਛੇਵੇਂ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ, ਜਿਸ ਵਿੱਚ Katha Vichar ਉਪਰੰਤ ਲੋਪੋ ਵਾਲਾ Kvisheri ਜਥਾ ਭਾਈ ਪਰਮਜੀਤ ਸਿੰਘ ਪੰਮਾ ਤੇ ਸਾਥੀਆਂ ਨੇ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਉਪਰੰਤ ਨਗਰ ਨਿਵਾਸੀ NRI ਵੀਰਾਂ ਦੇ ਸਹਿਯੋਗ ਸਦਕਾ ਨੌਜਵਾਨ ਸਭਾ ਵੱਲੋਂ ਚਾਹ ਅਤੇ ਮਠਿਆਈਆਂ ਦੇ ਭੰਡਾਰੇ ਅਤੁੱਟ ਵਰਤਾਏ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾ ਹਾ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਜੀਮ ਜਿਨ੍ਹਾਂ ਨੇ ਬਰਮ ਦੀ ਰਮਜ ਜਾਣੀ, ਕਰਦੇ ਮਜ਼ਬਾਂ ਸੇ ਮੁਲਾਕਾਤ ਨਹੀਂ, ਉਹ ਸਾਰ ਮੰਜ਼ਿਲ ਦੀ ਜਾਣਦੇ ਨਾ, ਪੀਤਾ ਜਿਨ੍ਹਾਂ ਨੇ ਆਬ ਹਜ਼ਾਤ ਨਹੀਂ, ਮਿਲੂ ਦੇਸ਼ ਇਲਾਹੀ ਦੀ ਖਬਰ ਕਿੱਥੋਂ, ਪਾਈ ਗਲੀ ਮਹਿਬੂਬ ਦੀ ਚਾਤ ਨਹੀਂ। ਆਉ ਦੇ ਬੰਨਣਾ ਸੇ ਦਿਸੇ ਦਰਬਾਰ ਸਿੰਘਾ, ਇੱਕੋ ਬਰਮ ਹੈ ਦੂਸਰੀ ਜਾਤ ਨਹੀਂ, ਇੱਕੋ ਬਰਮ ਹੈ ਦੂਸਰੀ ਜਾਤ ਨਹੀਂ।
ਸੀਨ ਸਭ ਨਾਲੋਂ ਉੱਚੀ ਸ਼ਾਨ ਵਾਲੇ, ਸੀਨ ਸਭ ਨਾਲੋਂ ਉੱਚੀ ਸ਼ਾਨ ਵਾਲੇ, ਸਿਫਤ ਕਰਾਂ ਕੀ ਪੀਰਾਂ ਦੇ ਆ ਪੀਰ ਤੇਰੀ, ਅੱਗੋਂ ਕੰਠ ਲਾਉਣਾ ਔਗਣ ਹਾਰਿਆਂ ਨੂੰ, ਜਿਨ੍ਹਾਂ ਤੱਕ ਲਈ ਸ਼ਰਨ ਅਖੀਰ ਤੇਰੀ। ਹਉ ਬੜੇ ਮਾਫ ਕੀਤੇ ਤੇਰੀਆਂ ਰਹਿਮਤਾਂ ਨੇ, ਨਜ਼ਰ ਪਈ ਜਾਂ ਗਹਿਰ ਗਭੀਰ ਤੇਰੀ। ਨੂਰੀ ਹੁਸਨਾ ਵਾਲੀ ਦਰਬਾਰ ਸਿੰਘਾ, ਮੇਰੇ ਵਸ ਜੇ ਹਿਰਦੇ ਤਸਵੀਰ ਤੇਰੀ, ਮੇਰੇ ਵਸ ਜੇ ਹਿਰਦੇ ਤਸਵੀਰ ਤੇਰੀ।
ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ਼੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੀਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ ਵਾਹਿਗੁਰੂ। ਜੁਗੋ ਜੁਗ ਅਟਲ ਚੌਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਛਤਰ ਛਾਂ ਹੇਠ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਤਿਨਾਂ ਦੇ ਪਾਵਨ ਦਰਬਾਰ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕੇ ਆਪ ਗੁਰਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਆਓ ਸਾਡੀ ਅਤੇ ਤੁਹਾਡੀ ਹਾਜ਼ਰੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਹੋਵੇ ਪ੍ਰਵਾਨ। ਸਿਆਣਿਆਂ ਦਾ ਕਥਨ ਆ ਵੀ ਜਿਹਦੀ ਜ਼ਬਾਨ ਵਿੱਚ ਫਤਿਹ ਉਹਦੀ ਮੈਦਾਨ ਵਿੱਚ ਫਤਿਹ। ਦੋਨੋਂ ਹੱਥ ਜੋੜ ਕੇ ਸਤਿਗੁਰੂ ਦੇ ਪਾਵਨ ਚਰਨਾਂ ਦਾ ਧਿਆਨ ਧਰ ਕੇ ਜਥੇ ਨੂੰ ਦਿਓ ਬੋਲਣ ਦੀ ਪ੍ਰਵਾਨਗੀ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰੂ ਕਾ ਦਰਸ਼ਨ ਪਾਏ ਜੀਓ। ਅੰਮ੍ਰਿਤ ਵੇਲੇ ਤੋਂ ਲੈ ਕੇ ਪਾਵਨ ਦਰਬਾਰ ਦੇ ਵਿੱਚ ਆਪ ਸਤਿਗੁਰੂ ਜੀ ਦੀ ਇਲਾਹੀ Gurbani ਸਰਵਣ ਕਰ ਰਹੇ ਸਨ। ਬੜੀ ਸਤਿਕਾਰਯੋਗ ਗਿਆਨੀ ਕਥਾਵਾਚਕ ਸਤਿਗੁਰੂ ਜੀ ਦੀਆਂ ਅਮਰ ਅਕਥ ਕਹਾਣੀਆਂ, ਸਤਿਗੁਰੂ ਦੀ ਇਲਾਹੀ Gurbani ਦੀ ਅਮਰ ਕਥਾ ਆਪ ਗੁਰਸੰਗਤਾਂ ਨੂੰ ਆਪਣੇ ਸ਼ਬਦਾਂ ਰਾਹੀਂ ਸਰਵਣ ਕਰਵਾ ਰਹੇ ਸਨ। ਬੜੇ ਉੱਤਮ ਭਾਗ ਨੇ ਆਪ ਗੁਰਸੰਗਤਾਂ ਦੇ।
ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਪਿਆਰਿਓ, ਬਿਨਾਂ ਭਾਗਾਂ ਤੋਂ ਗੁਰੂ ਦੁਆਰੇ ਨਹੀਂ ਆਇਆ ਜਾਂਦਾ। ਭਾਵੇਂ ਇਨਸਾਨ ਵਿਹਲਾ ਵੀ ਕਿਉਂ ਨਾ ਹੋਵੇ, ਪਰ ਜਿਹਦੇ ਤੇ ਸਤਿਗੁਰੂ ਦੀ ਕਿਰਪਾ ਹੋਵੇ, ਸਤਿਗੁਰੂ ਦੀ ਮਿਹਰ ਦ੍ਰਿਸ਼ਟੀ ਹੋਵੇ, ਉਹੀ ਪਾਵਨ ਦਰਬਾਰ ਵਿੱਚ ਹਾਜ਼ਰੀ ਭਰ ਸਕਦਾ। ਸਭ ਤੋਂ ਪਹਿਲਾਂ ਉਸ ਪਰਿਪੂਰਨ ਪਰਮਾਤਮਾ ਨੂੰ ਯਾਦ ਕਰਦਾ ਵੀ ਸੱਚੇ ਪਾਤਸ਼ਾਹ, ਤੁਹਾਡੇ ਗੁਣ ਗਾਉਣ ਲੱਗੇ ਆ, ਜੋ ਵੀ ਕੰਮ ਵਿੱਢਿਆ ਉਹ ਸਹੀ ਸਲਾਮਤ ਨੇਪਰੇ ਚੜ੍ਹ ਸਕੇ। ਇੱਥੋਂ ਤੱਕ ਜੇਕਰ ਕੋਈ ਚੋਰ ਵੀ ਚੋਰੀ ਕਰਨ ਲੱਗਦਾ ਨਾ ਪਾੜ ਦੇ ਉੱਤੇ, ਉਹ ਵੀ ਚੋਰੀ ਕਰਨ ਤੋਂ ਪਹਿਲਾਂ ਉਹ ਪਰਮਾਤਮਾ ਨੂੰ ਸਿਮਰਦਾ, ਸੱਚੇ ਪਾਤਸ਼ਾਹ ਕਿਤੇ ਮੈਂ ਪਾੜ ਲਾਉਂਦਾ ਫੜਿਆ ਨਾ ਜਾਵਾਂ। ਆਪਾਂ ਤਾਂ ਉਸ ਪਰਮਾਤਮਾ ਦੇ ਗੁਣ ਗਾਉਣੇ ਆ, ਜਿੰਨਾ ਸਮਾਂ ਬਾਕੀ ਆ ਉਹ ਆਪਾਂ ਗੁਣ ਗਾਉਣੇ ਆ। ਮੈਂ ਗੁਰਸੰਗਤਾਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਾਂ, ਜਿੰਨੀਆਂ ਗੁਰਸੰਗਤਾਂ ਗੁਰੂ ਕੇ ਲੰਗਰਾਂ ਦੇ ਵਿੱਚ ਚਾਹ ਪਾਣੀ ਛਕ ਰਹੀਆਂ, ਕਿਉਂਕਿ ਧੰਨ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਉਹਨਾਂ ਦੇ ਪਾਵਨ ਅਵਤਾਰ ਦਿਹਾੜੇ ਦੀ ਖੁਸ਼ੀ ਵਿੱਚ ਅੱਜ ਲੋਪੋ ਦੀਆਂ ਗੁਰਸੰਗਤਾਂ ਨੇ ਅਥਾਹ ਪ੍ਰਬੰਧ ਕੀਤੇ ਆ ਲੰਗਰਾਂ ਦੇ ਵਿੱਚ, ਚਾਹ ਪਾਣੀ ਦੇ, ਕੇਲਿਆਂ ਦੇ ਪ੍ਰਸ਼ਾਦ, ਮਠਿਆਈਆਂ ਵੰਡ ਰਹੇ ਆ ਸਾਡੇ ਨੌਜਵਾਨ ਵੀਰ ਸੇਵਾਦਾਰ। ਤੇ ਸਾਰੀਆਂ ਗੁਰਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਚਾਹ ਪਾਣੀ ਛਕ ਕੇ ਆਓ, ਪੰਡਾਲ ਵਿੱਚ ਬਿਰਾਜਮਾਨ ਹੋਈਏ, ਆਪਾਂ ਸਤਿਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰੀਏ। ਮੈਂ ਪਹਿਲੀ ਕਾਵਿ ਕਹਾਵਾਂ ਸਾਥੀਆਂ ਤੋਂ ਵੀ ਹਰ ਵੇਲੇ ਜਪਦੇ ਰਹੀਏ ਸਤਿਗੁਰੂ ਦੀ ਬਾਣੀ ਨੂੰ। ਜਿਨ੍ਹਾਂ ਜਿਨ੍ਹਾਂ ਨੇ Gurbani ਦਾ ਓਟ ਆਸਰਾ ਤੱਕਿਆ, ਜਿਨ੍ਹਾਂ ਨੇ Gurbani ਨੂੰ ਮੁੱਖ ਰੱਖ ਕੇ ਆਪਣੇ ਕਾਰਜ ਵਿੱਢੇ ਨੇ, ਪਿਆਰੇ ਉਹਨਾਂ ਦੇ ਕਾਰਜ ਭਰੀਪੂਰ ਸਫਲਤਾ, ਕਾਰਜ ਸਫਲ ਹੋਏ ਨੇ। ਆਓ ਮੇਰਾ ਸਾਥੀ ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ ਜਥੇ ਤੋਂ ਸੁਣੋ ਵੀ ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ।
ਜਪ ਜਪ ਕੇ ਮੂਰੇ ਲਾ ਲਿਆ, ਜਪ ਜਪ ਕੇ ਮੂਰੇ ਲਾ ਲਿਆ, ਕੁਦਰਤ ਪਟਰਾਣੀ ਨੂੰ ਹਰ ਵੇਲੇ ਜਪਦੇ ਰਹੀਏ, ਸਤਿਗੁਰ ਦੀ ਬਾਣੀ ਨੂੰ ਹਰ ਵੇਲੇ ਜਪਦੇ ਰਹੀਏ।
ਹੋ ਸਤਿਗੁਰ ਦੀ ਕਿਰਪਾ ਹੋ ਜੇ ਸਾਰੇ ਸੰਸਾਰ ਤੇ, ਸੁੱਖਾਂ ਦੀਆਂ ਵਗਣ ਹਵਾਵਾਂ ਸਭ ਦੇ ਪਰਿਵਾਰ ਤੇ। ਇੱਕੋ ਹੀ ਓਟ ਆਸਰਾ, ਇੱਕੋ ਹੀ ਓਟ ਆਸਰਾ, ਤੱਕੀਏ Gurbani ਨੂੰ ਹਰ ਵੇਲੇ ਜਪਦੇ ਰਹੀਏ, ਸਤਿਗੁਰ ਦੀ ਬਾਣੀ ਨੂੰ ਹਰ ਵੇਲੇ ਜਪਦੇ ਰਹੀਏ।
ਓ ਕਾਗਾਂ ਤੋਂ ਹੰਸ ਬਣਾਉਂਦੀ ਇੱਕੋ Gurbani ਐ, ਪਾਗੇ ਨੇ ਅਮਰ ਮਰਤਬੇ ਜਿਨ੍ਹਾਂ ਨੇ ਜਾਣੀ ਐ। ਜਪ ਜਪ ਕੇ ਮੂਰੇ ਲਾ ਲਿਆ, ਜਪ ਜਪ ਕੇ ਮੂਰੇ ਲਾ ਲਿਆ, ਕੁਦਰਤ ਪਟਰਾਣੀ ਨੂੰ ਹਰ ਵੇਲੇ ਜਪਦੇ ਰਹੀਏ, ਸਤਿਗੁਰ ਦੀ ਬਾਣੀ ਨੂੰ ਹਰ ਵੇਲੇ ਜਪਦੇ ਰਹੀਏ।
ਹੋ ਤਰ ਗਏ ਨੇ ਚੋਰ ਭੂਮੀਆਂ ਪਾ ਕੇ ਉਪਦੇਸ਼ ਨੂੰ, ਢਾਕੇ ਦਾ ਰਾਣਾ ਸੁਣ ਕੇ ਜਪਦਾ ਹਮੇਸ਼ ਨੂੰ। ਲੜਕੀ ਤੋਂ ਲੜਕਾ ਬਣ ਗਿਆ, ਲੜਕੀ ਤੋਂ ਲੜਕਾ ਬਣ ਗਿਆ, ਪਾ ਕੇ ਨਿਰਬਾਣੀ ਨੂੰ ਹਰ ਵੇਲੇ ਹਰ ਵੇਲੇ ਜਪਦੇ ਰਹੀਏ, ਸਤਿਗੁਰ ਦੀ ਬਾਣੀ ਨੂੰ ਹਰ ਵੇਲੇ ਜਪਦੇ ਰਹੀਏ।
ਓ ਪਲ ਦੇ ਵਿੱਚ ਸਾਂਤ ਬਣਾਉਂਦੀ ਹਿਰਦਾ ਜੋ ਤਪਿਆ ਹੈ, ਹੋ ਜਾਂਦੀ ਦੁਨੀਆ ਵੱਖਰੀ ਜਿਸ ਨੇ ਵੀ ਜਪਿਆ ਹੈ। ਹੋ ਜਾਂਦੀ ਦੁਨੀਆ ਵੱਖਰੀ ਜਿਸ ਨੇ ਵੀ ਜਪਿਆ ਹੈ। ਪਲ ਦੇ ਵਿੱਚ ਬਦਲ ਵਿਖਾਉਂਦੀ ਦੁੱਧਾਂ ਵਿੱਚ ਪਾਣੀ ਨੂੰ ਹਰ ਵੇਲੇ ਜਪਦੇ ਰਹੀਏ, ਸਤਿਗੁਰ ਦੀ ਬਾਣੀ ਨੂੰ ਹਰ ਵੇਲੇ ਜਪਦੇ ਰਹੀਏ।
ਹੋ ਸੱਜਣ ਠੱਗ ਸੰਤ ਬਣਾਤੇ, ਠੱਗੀਆਂ ਸੀ ਮਾਰ ਰਹੇ, ਕੌਡੇ ਦੇ ਤਪੇ ਕੜਾਹੇ ਬਾਣੀ ਨਾਲ ਠਾਰ ਰਹੇ। ਆਈ ਹੈ ਧੁਰ ਦਰਗਾਹੋਂ ਤਾਰਨ ਪਰਾਣੀ ਨੂੰ ਹਰ ਵੇਲੇ ਜਪਦੇ ਰਹੀਏ, ਸਤਿਗੁਰ ਦੀ ਬਾਣੀ ਨੂੰ ਹਰ ਵੇਲੇ ਜਪਦੇ ਰਹੀਏ।
ਓ ਸ਼ਰਧਾ ਨਾਲ ਪੜਨ ਸੁਣਨ ਜੋ ਪੂਰਾ ਵਿਸ਼ਵਾਸ ਕਰੇ, ਸੂਲੀ ਤੋਂ ਸੂਲ ਬਣਾਉਂਦੀ ਦੁੱਖਾਂ ਦਾ ਨਾਸ ਕਰੇ। ਜੀਵਨ ਦੀ ਹੈ ਸੁਲਝਾਉਂਦੀ, ਜੀਵਨ ਦੀ ਹੈ ਸੁਲਝਾਉਂਦੀ, ਉਲਝੀ ਵੀ ਤਾਣੀ ਨੂੰ ਹਰ ਵੇਲੇ ਜਪਦੇ ਰਹੀਏ, ਸਤਿਗੁਰ ਦੀ ਬਾਣੀ ਨੂੰ ਹਰ ਵੇਲੇ ਜਪਦੇ ਰਹੀਏ।
ਹੋ ਪਿੰਗਲੇ ਨੂੰ ਪਰਬਤ ਝਾੜੇ, ਕਿਣਕਾ Gurbani ਦਾ। ਵਰਦਾ ਫਿਰ ਨੂਰ ਇਲਾਹੀ ਰਤਨਾਂ ਦੀ ਖਾਣੀ ਦਾ। ਅੱਕੀ ਅੰਬਰੀਠੇ ਮਿੱਠੇ, ਅੱਕੀ ਅੰਬਰੀਠੇ ਮਿੱਠੇ ਲੱਗ ਜਾਂਦੇ ਟਾਹਣੀ ਨੂੰ। ਹਰ ਵੇਲੇ ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ।
ਓ ਬੂਟਾ ਹੈ ਕਲਪ ਬਿਰਛ ਦਾ, ਬਹਿ ਕੇ ਰੰਗ ਮਾਣ ਸਦਾ। ਹਉ ਮੈਨੂੰ ਛੱਡ ਕੇ ਪੰਮਿਆ ਹੋ ਜਾ ਨਿਰਮਾਣ ਸਦਾ। ਹਉ ਮੈਨੂੰ ਛੱਡ ਕੇ ਪੰਮਿਆ ਹੋ ਜਾ ਨਿਰਮਾਣ ਸਦਾ। ਲੋਪੋ ਦੇ ਸੰਤ ਜਣਾਉਂਦੇ, ਲੋਪੋ ਦੇ ਸੰਤ ਜਣਾਉਂਦੇ, ਸਭ ਦੇ ਮਨ ਪਾਣੀ ਨੂੰ। ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ।
ਹਰ ਵੇਲੇ ਜਪਦੇ ਰਹੀਏ ਸਤਿਗੁਰੂ ਦੀ ਬਾਣੀ ਨੂੰ। Gurbani ਦੇ ਜਸ ਤੋਂ ਖੁਸ਼ ਹੋ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਜਿੰਨੀ ਮੈਨੇਜਮੈਂਟ ਕਮੇਟੀ ਆ, ਸਾਰੀ ਗੁਰਸੰਗਤ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਜਥੇ ਨੂੰ ਭੇਜਿਆ ਗਿਆ। ਭਾਈ ਅਮਰੀਕ ਸਿੰਘ ਜੀ, ਭਾਈ ਸਾਹਿਬ ਭਾਈ ਹਾਕਮ ਸਿੰਘ ਜੀ ਗਿਆਨੀ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ। ਸਾਡੇ ਬਹੁਤ ਹੀ ਸਤਿਕਾਰਯੋਗ ਜੋ ਇਹ ਮਾਧਿਅਮ ਰਾਹੀਂ ਲਾਈਵ ਚਲਾ ਰਹੇ ਨੇ ਸਾਜਨ ਸਟੂਡੀਓ ਲੋਪੋ ਵਾਲੇ, ਉਹਨਾਂ ਦੀ ਸਾਰੀ ਟੀਮ ਵੱਲੋਂ ਜਥੇ ਨੂੰ ਬਹੁਤ ਸਾਰਾ ਸਤਿਕਾਰ ਭੇਜਿਆ ਗਿਆ। ਹੋਰ ਵੀ ਵੀਰ ਬਜ਼ੁਰਗ ਸਾਡੀਆਂ ਸਤਿਕਾਰਯੋਗ ਮਾਤਾ ਭੈਣਾਂ ਬੀਬੀਆਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ, ਧੰਨਵਾਦ ਕਰਦੇ ਹਾਂ ਇਸ ਘੜੀ ਨੂੰ। ਜਿਨ੍ਹਾਂ ਖਜ਼ਾਨਿਆਂ ਦੇ ਵਿੱਚੋਂ ਮਾਇਆ ਆਈ ਆ, ਸੋ ਖਜ਼ਾਨੇ ਸਤਿਗੁਰੂ ਭਰਪੂਰ ਕਰੇ। ਜਥੇਦਾਰ ਅਜੀਤ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ, ਧੰਨਵਾਦ ਕਰਦੇ ਹਾਂ ਇਸ ਘੜੀ ਨੂੰ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਧੰਨ ਧੰਨ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਜਥੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਵਧਾਈਆਂ ਹੋਣ। ਪਿਆਰਿਓ, ਜੋ ਪਾਵਨ ਇਤਿਹਾਸ ਆ ਪਾਤਸ਼ਾਹ ਦਾ ਬੜਾ ਅਮੋਲਕ ਵਾ, ਅਮੁੱਲ ਆ, ਜਿਹਦੀ ਕੋਈ ਕੀਮਤ ਹੀ ਨਹੀਂ। ਪਰ ਗੁਰੂ ਘਰ ਦੇ ਵਿੱਚ ਗੁਰੂ ਨਾਨਕ ਦਾ ਇੱਕ ਮਿਸ਼ਨ ਆ ਬਈ ਨਾ ਤਾਂ ਇਹ ਆਪਣਾ ਬਲੱਡ ਰਿਲੇਸ਼ਨ ਦੇਖੇ ਵੀ ਮੇਰਾ ਕੋਈ ਪੁੱਤ ਆ ਜਾਂ ਮੇਰੀ ਕੋਈ ਧੀ ਆ। ਜਿਹਨੂੰ ਵੀ ਮਾਣ ਮਿਲਿਆ ਉਹ ਪਾਵਨ ਦਰਬਾਰ ਦੇ ਵਿੱਚੋਂ ਸੇਵਾ ਕਰਕੇ ਮਿਲਿਆ। ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਵੱਲ ਧਿਆਨ ਮਾਰੀਏ ਤਾਂ ਉਹਨਾਂ ਦੇ ਦੋ ਸੁਪੁੱਤਰ ਸੀ, ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ। ਤੇ ਸੇਵਾ ਕਿਹਨੂੰ ਮਿਲੀ?
ਭਾਈ ਲਹਿਣਾ ਜੀ ਜਿਹੜੇ ਦੂਜੇ ਪਾਤਸ਼ਾਹ ਬਣੇ। ਬਹੁਤ ਧੰਨਵਾਦ ਸਾਡੇ ਨੌਜਵਾਨ ਵੀਰ ਭਾਈ ਸੁਰਜੀਤ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਭੇਜਿਆ, ਧੰਨਵਾਦ ਕਰਦੇ ਹਾਂ। ਭਾਈ ਲਹਿਣਾ ਜੀ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਸੇਵਾ ਕੀਤੀ। ਲਹਿਣੇ ਤੋਂ ਗੁਰੂ ਅੰਗਦ ਦੇਵ ਪਾਤਸ਼ਾਹ ਬਣ ਗਏ। ਗੁਰੂ ਅੰਗਦ ਪਾਤਸ਼ਾਹ ਜੀ ਦੀ ਸੇਵਾ ਕਿਹਨੇ ਕੀਤੀ? ਭਾਵੇਂ ਉਹਨਾਂ ਦਾ ਕੁੜਮ ਲੱਗਦਾ ਸੀ, ਜਿਹਨੂੰ ਲੋਕ ਅਮਰੂ ਨਿਥਾਵਾਂ ਕਹਿੰਦੇ ਸੀ, ਪਰ ਸੇਵਾ ਕਰਕੇ 12 ਸਾਲ ਲਗਾਤਾਰ ਪਾਤਸ਼ਾਹ ਨੇ ਜਲ ਢੋਣ ਦੀ ਸੇਵਾ ਕੀਤੀ। ਜਿਨ੍ਹਾਂ ਨੂੰ ਅਮਰੂ ਨਿਥਾਵਾਂ ਕਹਿੰਦੇ ਸੀ, ਉਹ ਪਾਤਸ਼ਾਹ ਨਿਥਾਵਿਆਂ ਦੇ ਥਾਂ ਬਣੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੀਜੇ ਪਾਤਸ਼ਾਹ, ਹੁਣ ਤੀਜੇ ਪਾਤਸ਼ਾਹ ਦੀ ਸੇਵਾ ਭਾਈ ਜੇਠਾ ਜੀ, ਜਿਹੜੇ ਤੀਜੇ ਪਾਤਸ਼ਾਹ ਜੀ ਦੇ ਜਵਾਈ ਬਣੇ। ਯਤੀਮ ਸੀ ਭਾਵੇਂ, ਪਰ ਅੱਜ ਕੌਣ ਬਣੇ ਸੇਵਾ ਕਰਕੇ? ਧੰਨ ਗੁਰੂ ਰਾਮਦਾਸ ਪਾਤਸ਼ਾਹ, ਚੌਥੇ ਪਾਤਸ਼ਾਹ, ਜਿੱਥੇ ਇੱਕ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਕਰੋੜਾਂ ਦੀ ਤਾਦਾਦ ਵਿੱਚ ਉਹਨਾਂ ਦੇ ਪਾਵਨ ਚਰਨ ਮੁਬਾਰਕ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਦੇ ਪਾਵਨ ਦਰਬਾਰ ਵਿੱਚੋਂ ਖੁਸ਼ੀਆਂ ਦੀਆਂ ਝੋਲੀਆਂ ਭਾ ਕੇ ਗੁਰਸੰਗਤਾਂ ਜਾਂਦੀਆਂ, ਉਹਨਾਂ ਦੇ ਪਾਵਨ ਲੰਗਰਾਂ ਵਿੱਚੋਂ ਪ੍ਰਸ਼ਾਦਾ ਪਾਣੀ ਛਕ ਕੇ ਆਪਣੀ ਆਤਮਾ ਤ੍ਰਿਪਤ ਕਰਦੀਆਂ। ਉਹਨਾਂ ਤੋਂ ਬਾਅਦ ਚੌਥੇ ਪਾਤਸ਼ਾਹ ਦੇ ਤਿੰਨ ਸੁਪੁੱਤਰ ਹੋਏ, ਪਿਰਥੀ ਚੰਦ, ਬਾਬਾ ਰਾਮਦੇਵ, ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ। ਹੁਣ ਸੁਭਾਗ ਪ੍ਰਾਪਤ ਕਿਹਨੂੰ ਹੋਇਆ? ਭਾਵੇਂ ਪਿਰਥੀ ਚੰਦ ਵੱਡਾ ਸੀ, ਪਰ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਛੋਟੇ ਹੋਣ ਕਰਕੇ ਤਾਂ ਵੀ ਗੁਰੂ ਪਾਤਸ਼ਾਹ ਦੀ, ਆਪਣੇ ਨਾਨਾ ਜੀ ਦੇ ਹਿਰਦੇ ਵਿੱਚ ਇੱਕ ਥਾਂ ਬਣਾਈ ਚਰਨਾਂ ਵਿੱਚ ਰਹਿ ਕੇ। ਨਿਮਰਤਾ ਦੇ ਪੁੰਜ, ਦਇਆ ਦੇ ਸਾਗਰ, ਸ਼ਾਂਤੀ ਦੇ ਸੋਮੇ, ਜਿਨ੍ਹਾਂ ਨੂੰ ਸੁਭਾਗ ਪ੍ਰਾਪਤ ਹੋਇਆ ਪੰਜਵੇਂ ਨਾਨਕ ਦਾ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਗੱਦੀ ਤੇ ਬਿਰਾਜਮਾਨ ਹੋਏ। ਗੱਦੀ ਤੇ ਬਿਰਾਜਮਾਨ ਹੋਏ, ਪਾਤਸ਼ਾਹ ਦਾ ਦੀਵਾਨ ਲੱਗਿਆ। ਗੁਰਸੰਗਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਪਾਤਸ਼ਾਹ ਦੇ ਦਰਬਾਰ ਵਿੱਚ ਆਉਂਦੀਆਂ, jatha ਯੋਗ ਭੇਟਾਵਾਂ ਲੈ ਕੇ ਆਉਂਦੀਆਂ। ਕੋਈ ਸੁੰਦਰ ਪੋਸ਼ਾਕੇ ਲੈ ਕੇ ਆਉਂਦਾ, ਕੋਈ ਸੁੰਦਰ ਵਸਤਰ ਲੈ ਕੇ ਆਉਂਦਾ, ਕੋਈ ਗੁਰੂ ਕੇ ਲੰਗਰਾਂ ਦੇ ਵਾਸਤੇ ਰਸਦ ਲੈ ਕੇ ਆਉਂਦਾ। ਐਵੇਂ ਚੱਲੀ ਗਿਆ ਦੀਵਾਨ, ਗੁਰਸੰਗਤਾਂ ਆਈ ਗਈਆਂ, ਅਥਾਹ ਸੰਗਤਾਂ ਦਾ ਇਕੱਠ ਆ। ਹੁਣ ਜਿਵੇਂ ਪੰਜਵੇਂ ਪਾਤਸ਼ਾਹ ਜੀ ਦਾ ਅੰਮ੍ਰਿਤਸਰ ਸਾਹਿਬ ਵਿਖੇ ਦੀਵਾਨ ਲੱਗਿਆ, ਅੰਮ੍ਰਿਤਸਰ ਵਿੱਚ ਪੰਜਵੇਂ ਗੁਰੂ ਜੀ ਨਿਤ ਅੰਮ੍ਰਿਤਸਰ ਸਾਹਿਬ, ਪੰਜਵੇਂ ਗੁਰੂ ਜੀ ਨਿਤ ਕਰਦੇ ਨਿਹਾਲ ਸੋਹਣਾ ਸਜਦਾ ਦੀਵਾਨ ਵੈ। ਸੰਗਤਾਂ ਬਹੀਰਾ ਖਤ ਆਉਂਦੀਆਂ ਦੀਵਾਨ ਵਿੱਚ, ਸੰਗਤਾਂ ਵਹੀਰਾਂ ਘੱਤ ਆਉਂਦੀਆਂ ਦੀਵਾਨ ਵਿੱਚ, ਗੁਰੂ ਕੋਲ ਆ ਕੇ ਸਾਰੇ ਦੁੱਖੜੇ ਸੁਣਾਣ ਜੀ। ਜਿਵੇਂ ਪੰਜਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਗੁਰਸੰਗਤਾਂ ਅਥਾਹ ਭੇਟਾਵਾਂ ਲੈ ਕੇ ਆ ਰਹੀਆਂ, ਉਹਨਾਂ ਲਾਈਨਾਂ ਨੂੰ ਮੇਰਾ ਸਾਥੀ ਇਉਂ ਬਿਆਨ ਕਰ ਰਹੇ ਨੇ।
ਅੰਮ੍ਰਿਤਸਰ ਵਿੱਚ ਪੰਜਵੇਂ ਗੁਰੂ ਜੀ ਨਿਤ, ਅੰਮ੍ਰਿਤਸਰ ਵਿੱਚ ਪੰਜਵੇਂ ਗੁਰੂ ਜੀ ਨਿਤ ਕਰਦੇ ਨਿਹਾਲ ਸੋਹਣਾ ਸਜਦਾ ਦੀਵਾਨ ਜੀ।
ਹੋ ਸੰਗਤਾਂ ਵਹੀਰਾਂ ਕੱਤ ਆਉਂਦੀਆਂ ਦੀਵਾਨ ਵਿੱਚ, ਸੰਗਤਾਂ ਵਹੀਰਾਂ ਕੱਤ ਆਉਂਦੀਆਂ ਦੀਵਾਨ ਵਿੱਚ, ਗੁਰੂ ਕੋਲ ਆ ਕੇ ਸਾਰੇ ਦੁੱਖੜੇ ਸੁਣਾਣ ਜੀ।
ਓ ਸੱਤਾ ਭਲ ਭੰਡਾਰਾ ਕੀ ਗੁਰੂ ਦਰਬਾਰ ਵਿੱਚ, ਸੱਤਾ ਭਲ ਭੰਡਾਰਾ ਕੀ ਗੁਰੂ ਦਰਬਾਰ ਵਿੱਚ, ਰਾਗਾਂ 'ਚ Sabad ਸੁਰ ਤਾਲ ਨਾਲ ਗਾਣ ਜੀ।
ਹੋ ਚੱਲਦੇ ਭੰਡਾਰੇ ਖੁੱਲੇ ਨਾਨਕ ਗੁਰੂ ਦੇ ਨਾਂ ਤੇ, ਚੱਲਦੇ ਭੰਡਾਰੇ ਖੁੱਲੇ ਨਾਨਕ ਗੁਰੂ ਦੇ ਨਾਂ ਤੇ, ਰਾਜੇ ਤੇ ਫਕੀਰ ਇੱਕੋ ਪੰਗਤੀ ਚ ਖਾਣ ਜੀ।
ਓ ਕੁਝ ਹੱਥੀਂ ਸੇਵਾ ਕਰ ਖੁਸ਼ੀਆਂ ਗੁਰੂ ਤੋਂ ਪਾਉਣਾ, ਕੁਝ ਹੱਥੀਂ ਸੇਵਾ ਕਰ ਖੁਸ਼ੀਆਂ ਗੁਰੂ ਤੋਂ ਪਾਉਣਾ, ਕੁਝ ਦਸਵੰਧ ਭੇਜਾ ਪਾਉਣ ਪੂਰਾ ਮਾਣ ਜੀ।
ਹੋ ਕੋਈ ਦੁੱਧ ਪੁੱਤ ਮੰਗੇ, ਕੋਈ ਧਨ ਸੁੱਖ ਮੰਗੇ, ਕੋਈ ਦੁੱਧ ਪੁੱਤ ਮੰਗੇ, ਕੋਈ ਧਨ ਸੁੱਖ ਮੰਗੇ, ਗੁਰੂ ਦਰਬਾਰ ਵਿੱਚੋਂ ਝੋਲੀਆਂ ਭਰਾਣ ਜੀ।
ਓ ਉਸੇ ਦਰਬਾਰ ਕੋਲਾ ਬੇਰੀ ਦੁੱਖ ਭੰਜਣੀ ਐ, ਉਸੇ ਦਰਬਾਰ ਕੋਲਾ ਬੇਰੀ ਦੁੱਖ ਭੰਜਣੀ ਐ, ਜਿਹਦੇ ਥੱਲੇ ਨਾ ਕੇ ਲੱਖਾਂ ਦੁੱਖ ਕੱਟੇ ਜਾਣ ਜੀ।
ਓ ਪੰਮੇ ਲੁੱਪ ਵਾਲੇ ਲੇਖਾ ਉਪਮਾ ਗੁਰੂ ਦੀ ਸਦਾ, ਪੰਮੇ ਲੁੱਪ ਵਾਲੇ ਲੇਖਾ ਉਪਮਾ ਗੁਰੂ ਦੀ ਸਦਾ, ਜਿਹਨੂੰ ਗਾ ਕੇ ਮਿਲਦਾ ਨਿਮਾਣਿਆਂ ਨੂੰ ਮਾਣ ਜੀ।
ਜਿਹਨੂੰ ਗਾ ਕੇ ਮਿਲਦਾ ਨਿਮਾਣਿਆਂ ਨੂੰ ਮਾਣ ਜੀ।
ਪੰਮੇ ਲੋਪੋ ਲਿਖ ਉਪਮਾ ਗੁਰੂ ਦੀ ਸਦਾ, ਜਿਹਨੂੰ ਗਾ ਕੇ ਮਿਲਦਾ ਨਿਮਾਣਿਆਂ ਨੂੰ ਮਾਣ ਜੀ। ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਰਸੀਵਰ ਸਾਹਿਬ ਭਾਈ ਨਿਰਮਲ ਸਿੰਘ ਜੀ, ਜਥੇਦਾਰ ਰਣਜੀਤ ਸਿੰਘ ਜੀ, ਹੋਰ ਵੀ ਸਾਡੇ ਵੀਰ ਬਜ਼ੁਰਗਾਂ ਵੱਲੋਂ ਬਹੁਤ ਸਾਰਾ ਸਤਿਕਾਰ ਭੇਜਿਆ ਸਟੇਜ ਦਾ, ਧੰਨਵਾਦ ਕਰਦੇ ਹਾਂ ਇਸ ਘੜੀ ਨੂੰ। ਸਮਾਂ ਬੀਤਿਆ, ਇੱਕ ਸਾਲ ਬਾਅਦ ਉਹ ਸਮਾਂ ਆਇਆ 19 ਜੂਨ 1595 ਈਸਵੀ, ਗੁਰੂ ਕੀ ਵਡਾਲੀ ਦੇ ਵਿੱਚ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਅਵਤਾਰ ਆਉਣਾ। ਧੰਨਵਾਦ ਕਰਦੇ ਹਾਂ। ਕਹਿੰਦੇ ਗੁਰੂ ਕੀ ਵਡਾਲੀ ਵਿੱਚ ਰੌਣਕਾਂ ਹੀ ਰੌਣਕਾਂ ਨੇ, ਖੁਸ਼ੀਆਂ ਦੇ ਨਾਲ ਕੋਨਾ ਕੋਨਾ ਮਹਿਕਾਇਆ ਹੈ। ਸੰਗਤਾਂ ਵਧਾਈਆਂ ਦੇਣ ਪੰਜਵੇਂ ਗੁਰੂ ਨੂੰ ਆ ਕੇ, ਨੂਰ ਦਾ ਖਜ਼ਾਨਾ ਘਰ ਬਾਲ ਰੂਪੀ ਆਇਆ ਹੈ। ਚੌਥੇ ਪਾਤਸ਼ਾਹ ਤੇ ਦਾਦੀ ਭਾਨੀ ਮਾਂ ਦਾ ਪੋਤਰਾ ਹੈ, ਚੰਨ ਤੋਂ ਵੀ ਸੋਹਣਾ ਮਾਤਾ ਗੰਗਾ ਜੀ ਦਾ ਜਾਇਆ ਹੈ। ਪੰਮੇ ਲੋਪੋ ਜਾਈਏ ਬਲਿਹਾਰੇ ਪਰਮਾਤਮਾ ਤੋਂ, ਧਾਰੇ ਅਵਤਾਰ ਸੁੱਤੇ ਭਾਗਾਂ ਨੂੰ ਜਗਾਇਆ ਹੈ। ਅੱਜ ਦੇ ਦਿਨ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਉਹਨਾਂ ਦਾ ਅਵਤਾਰ ਹੋਇਆ। ਸਾਰੀਆਂ ਗੁਰਸੰਗਤਾਂ ਨੂੰ ਮੀਰੀ ਪੀਰੀ ਦੇ ਮਾਲਕ, ਸ਼੍ਰੋਮਣੀ ਕਮੇਟੀ, ਸਮੁੱਚੀ ਮੈਨੇਜਮੈਂਟ ਔਰ ਨੌਜਵਾਨ ਲੋਪੋ ਨਗਰ ਦੀਆਂ ਗੁਰਸੰਗਤਾਂ ਵੱਲੋਂ ਸਾਰੀਆਂ ਗੁਰਸੰਗਤਾਂ ਨੂੰ ਇਸ ਪਵਿੱਤਰ dehada ਦੀਆਂ lakh lakh ਵਾਰ ਮੁਬਾਰਕਾਂ ਹੋਣ। ਧੰਨਵਾਦ ਕਰਦੇ ਹਾਂ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਇਹ jatha ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ ਜਥੇ ਦੀ ਇੰਨੀ ਕੁ ਹਾਜ਼ਰੀ ਕਰੋ ਪ੍ਰਵਾਨ। ਔਰ ਦੁਬਾਰਾ ਫਿਰ ਅੱਜ ਦੇ dehada ਦੀਆਂ ਸਾਰੀਆਂ ਗੁਰਸੰਗਤਾਂ ਨੂੰ lakh lakh ਵਾਰ ਮੁਬਾਰਕਾਂ ਹੋਣ। ਆਓ ਜੀ, ਅਗਲਾ ਸਮਾਚਾਰ ਸਾਡੇ ਬਹੁਤ ਹੀ ਸਤਿਕਾਰਯੋਗ ਨਿਰਮਲ ਸਿੰਘ ਜੀ, ਇਹ 2 ਮਿੰਟ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗਾ ਸਮਾਂ ਜਦੋਂ ਕਿ ਅੱਜ ਆਪਾਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਅਵਤਾਰ ਦਿਹਾੜਾ ਸਾਰੀਆਂ ਸੰਗਤਾਂ ਮਿਲ ਜੁਲ ਕੇ ਮਨਾ ਰਹੀਆਂ। ਸੋ ਸਾਰੀ ਸੰਗਤ ਨੂੰ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੀਆਂ lakh lakh ਵਾਰ ਮੁਬਾਰਕਾਂ ਹੋਣ, ਵਧਾਈਆਂ ਹੋਣ।
ਅੱਜ ਜੋ ਲੋਪੋ ਵਾਲਾ Kvisheri ਜਥਾ ਪਰਮਜੀਤ ਸਿੰਘ ਪੰਮਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ 'ਤੇ ਇਸ ਸਮਾਗਮ 'ਤੇ ਹਾਜ਼ਰੀ ਭਰੀ ਹੈ, ਹੁਣ ਪ੍ਰਬੰਧਕਾਂ ਵੱਲੋਂ ਉਹਨਾਂ ਦੇ ਜਥੇ ਦਾ ਸਨਮਾਨ ਕੀਤਾ ਜਾਵੇਗਾ ਗੁਰੂ ਘਰ ਵੱਲੋਂ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਇੱਧਰਲੇ ਪਾਸੇ ਆ ਕੇ ਗੁਰੂ ਕੀਆਂ ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ ਇਸ ਜਥੇ ਨੂੰ ਹੁਣ ਸਨਮਾਨਿਤ ਕੀਤਾ ਜਾਵੇਗਾ।
ਜਕਾਰਾ ਛੱਡ ਦੀ ਵੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਬੰਧਕ ਜੋ ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ ਹੈ ਨੌਜਵਾਨ ਵੀਰਾਂ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। NRI ਵੀਰ ਜਿਨ੍ਹਾਂ ਨੇ ਇਹਦੇ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ 'ਤੇ ਹਿੱਸਾ ਪਾਇਆ ਹੈ, ਇਸ ਪ੍ਰਬੰਧ ਨੂੰ ਕਰਨ ਦੇ ਲਈ ਸਾਡੇ ਬੱਚਿਆਂ ਨੂੰ ਉਤਸ਼ਾਹਤ ਕੀਤਾ ਹੈ। ਅਸੀਂ ਉਹਨਾਂ ਸਾਰੇ NRI ਵੀਰਾਂ ਦਾ ਅਤੇ ਨਗਰ ਨਿਵਾਸੀ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਲਕ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।